ਇਹ ਦੁਨੀਆ ਦਾ ਉਹ ਨੰਬਰ ਇੱਕ ਨੁਸਖਾ ਫਾਰਮੂਲਾ ਹੈ ਜੋ ਡਾਕਟਰ ਖੁਦ ਤਾਂ ਪੀਂਦੇ ਨੇ ਪਰ ਕਿਸੇ ਨੂੰ ਨਹੀਂ ਦੱਸਦੇ।
ਮੇਰੀਆਂ ਬੀਬੀਆਂ ਭੈਣਾਂ ਜ਼ਿਆਦਾ ਨਹੀਂ ਮੋਟੀਆਂ ਜਾਂ ਜਿਹੜੀਆਂ ਕਹਿੰਦੀਆਂ ਵੀ ਥੋੜ੍ਹਾ ਹੀ ਵਜਨ ਘਟਾਉਣਾ, ਉਹ ਨਾ ਪੀਣ, ਕਿਉਂਕਿ ਉਹਨਾਂ ਦਾ ਵਜਨ ਜ਼ਿਆਦਾ ਘੱਟ ਜਾਣਾ ਫਿਰ।
ਠੀਕ ਹੈ। ਐਕਸਰਸਾਈਜ਼ ਕਰਕੇ ਦੇਖ ਲਈ, ਖਾ ਪੀ ਕੇ ਛੱਡਣਾ ਅਸੀਂ ਦੇਖ ਲਿਆ, ਦੋ ਦੀ ਥਾਂ ਤੇ ਅਸੀਂ ਰੋਟੀ ਇੱਕ ਖਾਣ ਲੱਗ ਗਏ, ਅਸੀਂ ਰਾਤ ਦੀ ਰੋਟੀ ਬੰਦ ਕਰਤੀ, ਅਸੀਂ ਸਵੇਰੇ ਉੱਠਦੇ ਸਾਰ ਫਾਸਟਿੰਗ ਕਰ ਲਈ ਹੈ। ਉਹ ਸਾਰਾ ਕੁਝ ਕਰਕੇ ਹੰਭ ਗਏ ਨੇ ਜਿਹੜੀਆਂ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਨੇ, ਲੇਕਿਨ ਕਹਿੰਦੇ ਸਾਡਾ ਵਜ਼ਨ ਨਹੀਂ ਘਟਿਆ।
ਇਹ ਡਰਿੰਕ ਜਦੋਂ ਤੁਹਾਡੇ ਅੰਦਰ ਜਾਣੀ ਹੈ, ਇਹਨੇ ਫੈਟ ਨੂੰ ਬਾਹਰ ਲੈ ਕੇ ਹੀ ਨਿਕਲਣਾ। ਪੰਜ ਜੜੀਆਂ ਬੂਟੀਆਂ ਹੈਗੀਆਂ ਇੱਦਾਂ ਦੀਆਂ ਜਿਹੜੀਆਂ ਅਸੀਂ ਦਵਾਈ ਦੇ ਵਿੱਚ ਪਾਉਂਦੇ ਹਾਂ। ਫੈਟ ਲੋਸ ਕਟਿੰਗ ਮਸ਼ੀਨ ਬਣਾਈ ਦਵਾਈ ਅਸੀਂ, ਠੀਕ ਹੈ।
ਠੀਕ ਹੈ।
ਇੱਕ ਗੋਲੀ ਸਵੇਰੇ ਖਾਓ, ਇੱਕ ਗੋਲੀ ਸ਼ਾਮੀ ਖਾਓ।
ਜ਼ਿਆਦਾਤਰ ਡਾਕਟਰ ਨੇ ਜਿਹੜੇ ਉਹ ਇਹ ਗੱਲ ਕਹਿ ਦਿੰਦੇ ਨੇ ਵੀ ਕੋਈ ਨਹੀਂ, ਜਿਹੜੀ ਮਰਜ਼ੀ ਕੋਲਡ ਡਰਿੰਕ ਪੀਓ, ਜੋ ਕੁਝ ਮਰਜ਼ੀ ਖਾਓ ਪੀਓ, ਪਰ ਬਾਅਦ ਚ ਇੱਕ ਗੋਲੀ ਖਾ ਲਿਆ ਕਰੋ ਸ਼ੂਗਰ ਵਾਲੀ, ਬਾਅਦ ਚ ਇੱਕ ਗੋਲੀ ਖਾ ਲਿਆ ਕਰੋ ਅਗਰ ਤਲਿਆ ਫਲਿਆ ਖਾਧਿਆ ਗਿਆ ਬੀਪੀ ਵਾਲੀ, ਬਾਅਦ ਚ ਅਗਰ ਤੁਹਾਡਾ ਪੇਟ ਦਰਦ ਕਰਦਾ ਤਾਂ ਕੋਈ ਗੱਲ ਨਹੀਂ, ਇੱਕ ਪੇਨ ਕਿਲਰ ਲੈ ਲਿਆ ਕਰੋ, ਪਰ ਖਾਣਾ ਪੀਣਾ ਨਾ ਛੱਡੋ।
ਹੂੰ ਹੂੰ
ਤੁਸੀਂ ਕਹਿ ਰਹੇ ਹੋ ਵੀ ਇਹ ਸਾਰੀਆਂ ਚੀਜ਼ਾਂ ਦਾ ਹੱਲ ਇਹੀ ਹੈ।
ਹੂੰ ਪਰ ਜੇ ਤੁਸੀਂ ਉਹ ਡਾਈਟ ਵਾਲੀ ਜਿਹੜੀ ਚੀਜ਼ ਹੈ ਜਾਂ ਸ਼ੂਗਰ ਫ੍ਰੀ ਵਾਲੀ ਜਿਹੜੀ ਚੀਜ਼ ਹੈ, ਤੁਸੀਂ ਉਹਦੀ ਰਿਪਲੇਸਮੈਂਟ ਇਹਨੂੰ ਬਣਾ ਲਓਗੇ ਨਾ, ਇਹ ਡਰਿੰਕ ਪੀਣ 'ਚ ਵੀ ਬਹੁਤ ਅਮੇਜ਼ਿੰਗ ਹੈ, ਫਾਈਬਰ ਕੰਟੈਂਟ ਬਹੁਤ ਹਾਈ ਹੈ। ਕ੍ਰੇਵਿੰਗ ਹੁੰਦੀ ਰਹਿੰਦੀ ਮਿੱਠਾ ਖਾਣ ਦੀ, ਮਿੱਠਾ ਖਾਣ ਦੀ, ਗੋਲਗੱਪੇ ਖਾਣ ਦੀ, ਚਾਟ ਖਾਣ ਦੀ, ਟਿੱਕੀਆਂ ਖਾਣ ਦੀ, ਜਿਹੜਾ ਵੀ ਜੰਕ ਫੂਡ ਆਪਾਂ ਕਹਿੰਦੇ ਨੇ, ਜਿਹੜਾ ਸਾਡਾ ਭਲਾ ਨਹੀਂ ਕਰਦਾ, ਉਹ ਜਿਹੜੀ ਕ੍ਰੇਵਿੰਗ ਹੈ ਉਹਨੂੰ ਕ੍ਰੇਵਿੰਗ ਨੂੰ ਸਟਾਪ ਕਰੇਗਾ from the very first day, ਪਹਿਲੇ ਦਿਨ ਤੋਂ।
ਹੂੰ ਖੱਟਾ ਖਾਣ ਦੇ।
ਫਾਰਮੂਲਾ ਲੈਣ ਲਈ ਇੱਕ ਛੋਟਾ ਜਿਹਾ ਕੰਮ ਕਰਨਾ ਹੈ, ਇਸੇ ਵੀਡੀਓ 'ਚ ਜਿਹੜੇ ਵੀ ਪਲੇਟਫਾਰਮ 'ਤੇ ਤੁਸੀਂ ਦੇਖਦੇ ਪਏ ਹੋ, ਉਹਦੇ ਥੱਲੇ ਇੱਕ ਕਮੈਂਟ ਪਾਓ ਵੀ ਫਾਰਮੂਲਾ ਦੱਸੋ ਜੜੀਆਂ ਬੂਟੀਆਂ ਵਾਲਾ, ਨਾਲ ਹੀ ਤੁਹਾਨੂੰ ਉਸੇ ਵੇਲੇ ਮੇਰਾ ਮੈਸੇਜ ਆ ਜਾਏਗਾ।
ਇਹ ਦੁਨੀਆ ਦਾ ਉਹ ਨੰਬਰ ਇੱਕ ਨੁਸਖਾ ਫਾਰਮੂਲਾ ਹੈ ਜੋ ਡਾਕਟਰ ਖੁਦ ਤਾਂ ਪੀਂਦੇ ਨੇ ਪਰ ਕਿਸੇ ਨੂੰ ਨਹੀਂ ਦੱਸਦੇ। ਪਰ ਅੱਜ ਅਸੀਂ ਤੁਹਾਡੇ ਨਾਲ ਇਹ ਨੁਸਖਾ, ਇਹ ਫਾਰਮੂਲਾ, ਇਹ ਡਰਿੰਕ ਸ਼ੇਅਰ ਕਰਨ ਵਾਲੇ ਹਾਂ ਤੇ ਤੁਹਾਨੂੰ ਕੀ ਕੀ ਫਾਇਦੇ ਹੋਣ ਵਾਲੇ ਨੇ ਇਹ ਸਾਰੀਆਂ ਚੀਜ਼ਾਂ ਦੱਸਣ ਵਾਲੇ ਹਾਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat tv punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਇਹ ਸੀਕ੍ਰੇਟ ਰਿਵੀਲ ਕਰਨ ਵਾਲੇ vaid ਹਰਸ਼ਵੀਰ ਜੀ। vaid ਜੀ, ਬਹੁਤ ਬਹੁਤ ਸਵਾਗਤ ਹੈ haqeeqat tv punjabi ਤੇ ਇੱਕ ਵਾਰ ਫੇਰ ਜੀ।
ਦੇਸਾਂ ਵਿਦੇਸਾਂ ਵਿੱਚ ਵਸਦੇ ਮੇਰੇ ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਡਾਕਟਰ ਸਾਹਿਬ, ਤੁਸੀਂ ਮੈਨੂੰ ਦੱਸਿਆ ਕਿ ਅੱਜ ਇਹ ਉਹ ਡਰਿੰਕ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਜੋ ਡਾਕਟਰ ਖੁਦ ਤਾਂ ਪੀਂਦੇ ਨੇ ਪਰ ਕਿਸੇ ਨੂੰ ਦੱਸਦੇ ਨਹੀਂ।
ਦੇਖੋ ਜੀ, ਇੱਕ ਸਰਵੇ ਹੋਇਆ ਸੀ, ਉਹਦੇ ਵਿੱਚ ਜਿਹੜਾ ਸਟਬਨ ਫੈਟ ਹੈ, ਸਟਬਨ ਫੈਟ ਮੀਨਸ ਜਿਹੜਾ ਢੀਠ ਫੈਟ ਹੈ, ਜਿਹੜਾ ਖੁਰਦਾ ਹੀ ਨਹੀਂ, ਜਿੱਦੀ ਫੈਟ, ਜਿੱਦੀ ਉਹ ਵਾਲਾ ਨਹੀਂ, ਮਤਲਬ ਪਰਮਾਨੈਂਟ ਜਿਹੜਾ ਜਿੱਦੀ, ਜਿਹੜਾ ਜਿੱਦੀ ਉਹ ਵਾਲਾ ਨਹੀਂ, ਪਰਮਾਨੈਂਟ ਜਿਹੜਾ ਆਪਾਂ ਕਹੀਏ ਵੀ ਜਿਹੜਾ ਫੈਟ ਖੁਰਦਾ ਹੀ ਨਹੀਂ।
ਸਟਬਨ ਫੈਟ ਮਤਲਬ ਜਿੱਦੀ, ਸਨੀ ਦਿਓਲ ਦੀ ਫਿਲਮ ਵਾਲਾ ਜਿੱਦੀ ਨਹੀਂ।
ਕਈ ਮੇਰੀਆਂ ਬੀਬੀਆਂ ਭੈਣਾਂ ਬਹੁਤ ਡਾਈਟਿੰਗ ਕਰਦੀਆਂ ਨੇ ਵਿਚਾਰੀਆਂ, ਜਿੰਮ ਵੀ ਜਾਂਦੀਆਂ ਨੇ, ਪਰ ਉਹਨਾਂ ਨੂੰ ਰਿਜ਼ਲਟ ਕੋਈ ਨਹੀਂ ਮਿਲਦਾ।
ਠੀਕ ਹੈ,
ਇਹ ਰਿਜ਼ਲਟ ਓਰੀਐਂਟਿਡ ਹੈ ਕਿਉਂਕਿ ਇਹਦੇ 'ਤੇ ਸਰਵੇ ਹੋਇਆ ਪ੍ਰੋਪਰ।
ਓਕੇ,
ਉਹ ਕਹਿੰਦੇ ਜੀ ਜਿਹੜਾ ਫੈਟ ਕਿਸੇ ਚੀਜ਼ ਨਾਲ ਨਾ ਖੁਰੇ, ਉਹ ਚੀਜ਼ ਇਹਨੂੰ ਖੁਰ ਸਕਦੀ ਹੈ ਜੀ। ਇਹ ਫੈਟ ਜਿੱਦਾਂ ਆਪਾਂ ਤਵੇ ਦੇ ਉੱਤੇ ਮੱਖਣ ਨਹੀਂ ਪਾਈਦਾ ਤਾਂ ਮੱਖਣ ਖੁਰ ਕੇ ਹੋ ਜਾਂਦਾ ਇੱਕ ਸੈਕਿੰਡ 'ਚ, ਜਿੰਨਾ ਮਰਜ਼ੀ ਫਰਿੱਜ 'ਚ ਲਾਇਆ ਹੋਏ, ਜਿੰਨਾ ਮਰਜ਼ੀ ਇੱਟ ਵਰਗਾ ਹੋਇਆ ਹੋਏ, ਉਹਨੂੰ ਚੁੰਡੀ ਨਾਲ ਵੱਢ ਹੁੰਦੀ ਹੋਏ, ਉਹ ਇੱਕ ਸੈਕਿੰਡ 'ਚ ਖੁਰਦਾ ਨਾ ਤਵੇ 'ਤੇ।
ਠੀਕ ਹੈ।
ਉਹ ਇੱਦਾਂ ਹੀ ਜਦੋਂ ਇਹ ਡਰਿੰਕ ਤੁਹਾਡੇ ਅੰਦਰ ਜਾਣੀ ਹੈ, ਇਹ ਡਰਿੰਕ ਬਣਾਉਣੀ ਵੀ ਤੁਸੀਂ, ਇਹ ਡਰਿੰਕ ਅਸੀਂ ਨਹੀਂ ਬਣਾਉਂਦੇ, ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਘਰੇ ਤੁਸੀਂ ਆਪ ਬਣਾਉਣੀ ਹੈ।
ਠੀਕ
ਅਤੇ ਇਹ ਡਰਿੰਕ ਜਦੋਂ ਤੁਹਾਡੇ ਅੰਦਰ ਜਾਣੀ ਹੈ, ਇਹਨੇ ਫੈਟ ਨੂੰ ਬਾਹਰ ਲੈ ਕੇ ਹੀ ਨਿਕਲਣਾ। ਇਹਨੂੰ ਸੋਚ ਸਮਝ ਕੇ ਪੀਣਾ ਵੀ ਇਹਦਾ ਰਿਜ਼ਲਟ ਬਹੁਤ ਫਾਸਟ ਮਿਲਣਾ। ਜਿਹੜੇ ਮੇਰੀਆਂ ਬੀਬੀਆਂ ਭੈਣਾਂ ਜ਼ਿਆਦਾ ਨਹੀਂ ਮੋਟੀਆਂ ਜਾਂ ਜਿਹੜੀਆਂ ਕਹਿੰਦੀਆਂ ਵੀ ਥੋੜ੍ਹਾ ਹੀ ਵਜ਼ਨ ਘਟਾਉਣਾ, ਉਹ ਨਾ ਪੀਣ, ਕਿਉਂਕਿ ਉਹਨਾਂ ਦਾ ਵਜ਼ਨ ਜ਼ਿਆਦਾ ਘੱਟ ਜਾਣਾ ਫਿਰ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਡਾਕਟਰ ਸਾਹਿਬ, ਫਾਇਦਾ ਕੀ ਹੋਣ ਵਾਲਾ ਇਹਦੇ ਨਾਲ, ਸਾਨੂੰ ਇਹ ਵੀ ਦੱਸੋ ਵੀ ਕਿਹੜੇ ਕਿਹੜੇ ਤੁਸੀਂ ਦੱਸ ਰਹੇ ਸੀ ਕਿ ਜ਼ਿਆਦਾਤਰ ਡਾਕਟਰ ਨੇ ਜਿਹੜੇ ਉਹ ਇਹ ਗੱਲ ਕਹਿ ਦਿੰਦੇ ਨੇ ਵੀ ਕੋਈ ਨਹੀਂ, ਜਿਹੜੀ ਮਰਜ਼ੀ ਕੋਲਡ ਡਰਿੰਕ ਪੀਓ, ਜੋ ਕੁਝ ਮਰਜ਼ੀ ਖਾਓ ਪੀਓ, ਪਰ ਬਾਅਦ 'ਚ ਇੱਕ ਗੋਲੀ ਖਾ ਲਿਆ ਕਰੋ ਸ਼ੂਗਰ ਵਾਲੀ, ਬਾਅਦ 'ਚ ਇੱਕ ਗੋਲੀ ਖਾ ਲਿਆ ਕਰੋ ਅਗਰ ਤਲਿਆ ਫਲਿਆ ਖਾਧਿਆ ਗਿਆ ਬੀਪੀ ਵਾਲੀ, ਬਾਅਦ 'ਚ ਅਗਰ ਤੁਹਾਡਾ ਪੇਟ ਦਰਦ ਕਰਦਾ ਤਾਂ ਕੋਈ ਗੱਲ ਨਹੀਂ, ਇੱਕ ਪੇਨ ਕਿਲਰ ਲੈ ਲਿਆ ਕਰੋ, ਪਰ ਖਾਣਾ ਪੀਣਾ ਨਾ ਛੱਡੋ।
ਦੇਖੋ ਜੀ, ਹੂੰ ਹੂੰ
ਤੁਸੀਂ ਕਹਿ ਰਹੇ ਹੋ ਵੀ ਇਹ ਸਾਰੀਆਂ ਚੀਜ਼ਾਂ ਦਾ ਹੱਲ ਇਹੀ ਹੈ।
ਹੂੰ ਦੇਖੋ ਜੀ, ਮੈਂ ਤੁਹਾਨੂੰ ਮੋਟੀ ਜਿਹੀ ਗੱਲ ਦੱਸਣ ਲੱਗਾ ਵਾਂ। ਜਿਹੜਾ ਵੀ ਬੰਦਾ ਘਰੋਂ ਮਨ ਬਣਾ ਕੇ ਨਿਕਲਦਾ ਵੀ ਮੈਂ ਫੈਟ ਲੋਸ ਕਰਨਾ, ਉਹਨੂੰ ਦਿਮਾਗ ਦੇ ਵਿੱਚ ਇੱਕੋ ਹੀ ਗੱਲ ਡਾਕਟਰਾਂ ਨੇ ਪਾਈ ਹੈ ਵੀ ਕੋਈ ਗੋਲੀ ਲਏਗਾ ਤਾਂ ਕਾਕਾ ਤੇਰਾ ਭਲਾ ਹੋਣਾ, ਬਿਨਾਂ ਗੋਲੀ ਤੋਂ ਤੇਰੀ ਗਤੀ ਨਹੀਂ ਹੈਗੀ।
ਹੂੰ ਠੀਕ ਹੈ।
ਅਸੀਂ ਕਹਿੰਦੇ ਹਾਂ ਗੋਲੀ ਛਡਾ ਦੇਣੀ ਹੈ ਪਰਮਾਨੈਂਟਲੀ, ਤੁਹਾਨੂੰ ਇਸ ਡਰਿੰਕ ਦੇ ਉੱਤੇ ਲਾ ਦੇਣਾ। ਕਿਸੇ ਵੀ ਚੀਜ਼ ਦੇ ਉੱਤੇ ਜਦੋਂ ਡਾਈਟ ਲਿਖਿਆ ਜਾਂਦਾ ਨਾ, ਜਾਂ ਸ਼ੂਗਰ ਫਰੀ ਲਿਖਿਆ ਜਾਂਦਾ ਜਾਂ ਲੈਸ ਸ਼ੂਗਰ ਲਿਖਿਆ ਜਾਂਦਾ, ਆਪਣੀਆਂ ਸਪੈਸ਼ਲੀ ਬੀਬੀਆਂ ਭੈਣਾਂ ਬਹੁਤ ਇੰਟਰੈਕਟ ਹੁੰਦੀਆਂ ਉਹਦੇ ਵੱਲ, ਉਹ ਕਹਿੰਦੀਆਂ ਇਹ ਸਾਡਾ ਭਲਾ ਕਰੂਗੀ। ਪਰ ਜੇ ਤੁਸੀਂ ਉਹ ਡਾਈਟ ਵਾਲੀ ਜਿਹੜੀ ਚੀਜ਼ ਹੈ ਜਾਂ ਸ਼ੂਗਰ ਫਰੀ ਵਾਲੀ ਜਿਹੜੀ ਚੀਜ਼ ਹੈ, ਤੁਸੀਂ ਉਹਦੀ ਰਿਪਲੇਸਮੈਂਟ ਇਹਨੂੰ ਬਣਾ ਲਓਗੇ ਨਾ, ਇਹ ਡਰਿੰਕ ਪੀਣ 'ਚ ਵੀ ਬਹੁਤ ਅਮੇਜ਼ਿੰਗ ਹੈ। ਅਤੇ ਇਹਦੇ ਵਿੱਚ ਤੁਸੀਂ ਹਲਕਾ ਜਿਹਾ ਜਿਹੜਾ ਸੇਂਧਾ ਨਮਕ ਜਿਹਨੂੰ ਕਹਿੰਦੇ ਆ, ਪਿੰਕ ਰੌਕ ਸਾਲਟ ਕਹਿੰਦੇ ਆ, ਉਹ ਵੀ ਪਾ ਕੇ ਪੀ ਸਕਦੇ ਹੋ ਜੇ ਤੁਹਾਨੂੰ ਟੇਸਟ ਅਜੀਬ ਲੱਗਦਾ ਸ਼ੁਰੂ ਸ਼ੁਰੂ 'ਚ।
ਠੀਕ ਹੈ।
ਉਹ ਤੁਸੀਂ ਐਡੀਸ਼ਨਲ ਇੱਕ ਇਹਦਾ ਬੈਨੀਫਿਟ ਲੈ ਸਕਦੇ ਹੋ, ਜਾਂ ਇਹਦੇ ਵਿੱਚ ਤੁਸੀਂ ਛੋਟੀ ਜਿਹੀ ਚੁੰਡੀ ਤੋਂ ਵੀ ਅੱਧੀ ਚੁੰਡੀ ਕਾਲੀ ਮਿਰਚ ਦੀ ਵੀ ਪਾ ਸਕਦੇ ਹੋ, ਇਹ that is optional.
ਠੀਕ
ਪਰ ਜੇ ਤੁਸੀਂ ਇਕੱਲਾ ਵੀ ਪੀਣਾ ਸ਼ੁਰੂ ਕਰ ਦੋਗੇ ਨਾ, ਤਾਂ ਵੀ ਤੁਹਾਡਾ ਭਲਾ ਜਿਹੜਾ ਹੋਣਾ ਉਹ ਗਰੰਟਿਡ ਹੈ, ਕਿਉਂਕਿ ਉਹਦੇ ਵਿੱਚ ਚਾਰ ਪੰਜ ਰੀਜ਼ਨ ਹੈਗੇ ਨੇ, ਉਹ ਮੈਂ ਤੁਹਾਨੂੰ ਦੱਸਣ ਲੱਗਾ ਵਾਂ ਵਾਰੀ ਵਾਰੀ ਕਰਕੇ।
ਜੀ,
ਸਭ ਤੋਂ ਪਹਿਲਾਂ ਤਾਂ ਇਹਦਾ ਜਿਹੜਾ ਫਾਈਬਰ ਕੰਟੈਂਟ ਹੈ, ਫਾਈਬਰ ਕੰਟੈਂਟ ਬਹੁਤ ਹਾਈ ਹੈ।
ਠੀਕ ਹੈ।
ਠੀਕ ਹੈ। ਉਹਦੇ ਤੋਂ ਬਾਅਦ ਫਾਈਬਰ ਕੰਟੈਂਟ ਦਾ ਮਤਲਬ ਵੀ ਤੁਹਾਡਾ ਡਾਈਜੈਸਟਿਵ ਸਿਸਟਮ ਐਨ ਪੂਰਾ ਓਕੇ ਚੱਲੇਗਾ, ਖਾਧਾ ਪੀਤਾ ਇੱਦਾਂ ਹਜਮ ਹੋਏਗਾ ਜਦੋਂ ਤੁਹਾਡੇ ਅੰਦਰ ਫਾਈਬਰ ਜਾਣਾ, ਜਿਹੜਾ ਅੱਜ ਕੱਲ੍ਹ ਦੇ ਬੱਚੇ ਸਪੈਸ਼ਲੀ ਨਹੀਂ ਖਾਂਦੇ।
ਠੀਕ ਹੈ।
ਖੀਰਾ, ਟਮਾਟਰ, ਪਿਆਜ਼, ਚੁਕੰਦਰ, ਜਿਹੜੀਆਂ ਚੀਜ਼ਾਂ ਸਾਡੀ ਬਾਡੀ ਨੂੰ ਅਸੈਂਸ਼ੀਅਲ ਹੈ।
ਠੀਕ ਹੈ।
ਜੇ ਤੁਸੀਂ ਸੈਲਡ ਨਹੀਂ ਵੀ ਖਾਓਗੇ, ਸੈਲਡ ਦੀ ਵੀ ਰਿਪਲੇਸਮੈਂਟ ਇਹਦੇ ਵਿੱਚ ਹੀ ਹੈ।
ਠੀਕ ਹੈ।
ਆ ਜਾਓ ਨੰਬਰ ਦੂਜੇ 'ਤੇ। ਜਿਹੜੀਆਂ ਬੀਬੀਆਂ ਭੈਣਾਂ ਕਹਿੰਦੀਆਂ ਵੀ ਸਾਨੂੰ ਹਰ ਵੇਲੇ ਕ੍ਰੇਵਿੰਗ ਹੁੰਦੀ ਰਹਿੰਦੀ ਮਿੱਠਾ ਖਾਣ ਦੀ, ਮਿੱਠਾ ਖਾਣ ਦੀ, ਗੋਲਗੱਪੇ ਖਾਣ ਦੀ, ਚਾਟ ਖਾਣ ਦੀ, ਟਿੱਕੀਆਂ ਖਾਣ ਦੀ, ਜਿਹੜਾ ਵੀ ਜੰਕ ਫੂਡ ਆਪਾਂ ਕਹਿੰਦੇ ਨੇ, ਜਿਹੜਾ ਸਾਡਾ ਭਲਾ ਨਹੀਂ ਕਰਦਾ, ਉਹ ਜਿਹੜੀ ਕ੍ਰੇਵਿੰਗ ਹੈ ਉਹਨੂੰ ਕ੍ਰੇਵਿੰਗ ਨੂੰ ਸਟਾਪ ਕਰੇਗਾ from the very first day.
ਹੂੰ ਖੱਟਾ ਖਾਣ ਦੇ। ਹੂੰ
ਪਹਿਲੇ ਦਿਨ ਤੋਂ ਜਿਹੜੀ ਕ੍ਰੇਵਿੰਗ ਹੈ ਉਹ 'ਤੇ ਬ੍ਰੇਕ ਲਾ ਦੇਗਾ।
ਠੀਕ ਹੈ।
ਸਭ ਤੋਂ ਵਧੀਆ ਚੀਜ਼ ਇਹਦੀ ਇਹ ਵੇ ਕਿ ਜਿਹੜਾ ਡਾਈਜੈਸਟਿਵ health ਹੈ, ਜਿਹਨੂੰ ਆਪਾਂ ਗੱਟ health ਕਹਿੰਦੇ ਹਾਂ, ਗਟ health ਨੂੰ ਬਿਲਕੁਲ ਕਲੀਨ ਅਪ ਕਰਕੇ ਰੱਖੇਗਾ, ਸਾਫ਼ ਰੱਖੇਗਾ। ਤੁਹਾਡਾ ਪੇਟ ਜਿਹੜਾ ਉਹ ਕਦੀ ਵੀ ਅਪਸੈਟ ਨਹੀਂ ਹੋਏਗਾ, ਨਾ ਤੁਹਾਨੂੰ ਲੂਜ਼ ਮੋਸ਼ਨ ਲੱਗਣਗੇ ਤੇ ਨਾ ਤੁਹਾਨੂੰ ਕਬਜ਼ ਦੀ ਦਿੱਕਤ ਆਏਗੀ ਇਹਨੂੰ ਪੀਣ ਨਾਲ ਇਕੱਲੇ। ਫਿਰ ਇਹਦਾ ਜਿਹੜਾ ਕੰਟੈਂਟ ਹੈ ਉਹ ਐਡਾ ਸ਼ਾਨਦਾਰ, ਜਿਹੜਾ ਇਹਦੇ ਅੰਦਰ ਸਮਾਨ, ਜਿਹੜੀਆਂ ਇਹਦੇ ਗੁਣ ਨੇ, ਆਪਾਂ ਗੁਣ ਕਹਿ ਲਈਏ ਇਹਨੂੰ, ਇਹ ਲੋ ਇਨ ਫੈਟ ਹੈ। ਜਿਹੜਾ ਫੈਟ ਹੈ, ਚਰਬੀ ਹੈ, ਉਹ ਨਹੀਂ ਹੈਗੀ ਇਹਦੇ ਵਿੱਚ, ਤੇ ਜਿਹੜੀਆਂ ਕੈਲਰੀਜ਼ ਨੇ ਉਹ ਵੀ ਬਹੁਤ ਘੱਟ ਨੇ।
ਠੀਕ ਹੈ।
ਠੀਕ ਹੈ, ਦੋਨੋਂ ਪਾਸਿਓਂ ਫਾਇਦਾ ਵੀ ਇਹਦੇ ਨਾਲ ਤੁਹਾਡੇ ਜਿਹੜਾ ਮੋਟਾਪਾ ਆਲਰੇਡੀ ਅੰਦਰ ਇਕੱਠਾ ਹੋਇਆ, ਜਿਹਨੂੰ ਆਪਾਂ ਸਟਬਨ ਫੈਟ ਕਹਿੰਦੇ ਆ, ਉਹਦੇ ਖੁਰਨ ਦੇ, ਉਹਦੇ ਬਾਹਰ ਜਾਣ ਦੇ ਪੂਰੇ ਪੂਰੇ ਗੋਲਡਨ ਚਾਂਸ ਤੁਹਾਨੂੰ ਦਿੱਤਾ ਰੱਬ ਨੇ ਇੱਕ। ਇਹ ਜਿਹੜਾ ਆਪਾਂ ਹਰ ਗੱਲ ਦੇ ਵਿੱਚ ਕਹਿੰਦੇ ਨਾ ਫੈਟ ਲੋਸ ਦੇ ਮੇਰੇ ਜਿੰਨੇ ਵੀਡੀਓ ਨੇ, ਆਪਾਂ ਇੱਕ ਗੱਲ ਵਰਡ ਯੂਜ਼ ਕਰਦੇ, ਮੈਟਾਬੋਲਿਜ਼ਮ।
ਠੀਕ।
ਮੈਟਾਬੋਲਿਜ਼ਮ ਜਿੰਨਾ ਜ਼ਿਆਦਾ ਤੁਹਾਡਾ ਫਾਸਟ ਹੋਏਗਾ, ਖਾਧਾ ਪੀਤਾ ਤੁਹਾਡਾ ਜਿੰਨੀ ਜ਼ਿਆਦਾ ਛੇਤੀ ਪਚੇਗਾ, ਉਹ ਤੁਹਾਡਾ ਫੈਟ ਸੈੱਲ ਦੇ ਵਿੱਚ ਕਨਵਰਟ ਨਹੀਂ ਹੋਏਗਾ। ਔਰ ਕਈਆਂ ਦੇ ਵਿੱਚ ਇੱਦਾਂ ਦਾ ਸਿਸਟਮ ਹੈ, ਮੈਟਾਬੋਲਿਜ਼ਮ ਇੰਨਾ ਜ਼ਿਆਦਾ ਸਲੋ ਹੋ ਗਿਆ, ਮੇਰੇ ਨਾਲ ਰਿਲੇਟ ਕਰਨਗੇ ਕਈ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡਾ ਮੈਟਾਬੋਲਿਜ਼ਮ ਕਿੱਦਾਂ ਦਾ।
ਮੈਂ ਦੱਸਾਂ ਜੀ ਉਹਨਾਂ ਨੂੰ ਕੀ ਹੋ ਗਿਆ?
ਹਾਂਜੀ,
ਉਹਨਾਂ ਦੇ ਦਰਦਾਂ ਹੋਣ ਲੱਗ ਗਈਆਂ।
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਗੱਲ ਕਹੀ ਤੁਸੀਂ ਦਿਲ ਦੀ ਮੇਰੇ। ਜਿਨ੍ਹਾਂ ਦਾ, ਮੇਰੇ ਵੀਰਾਂ ਦਾ ਜਾਂ ਮੇਰੀਆਂ ਭੈਣਾਂ ਦਾ ਮੈਟਾਬੋਲਿਜ਼ਮ ਬਹੁਤ ਜ਼ਿਆਦਾ ਸਲੋ ਹੋ ਗਿਆ ਨਾ, ਉਹਨਾਂ ਲਈ ਤੇ ਇਹ ਬਹੁਤ ਇੱਕ ਵਰਦਾਨ ਤੋਂ ਘੱਟ ਨਹੀਂ ਹੈਗਾ, ਬਹੁਤ ਵਧੀਆ ਚੀਜ਼ ਹੈ। ਮੈਟਾਬੋਲਿਜ਼ਮ ਫਾਸਟ ਹੋ ਜਾਏਗਾ ਬਹੁਤ, ਖਾਧਾ ਪੀਤਾ ਜਿਹੜਾ ਤੁਹਾਡਾ ਪਹਿਲਾਂ ਸਿੱਧਾ ਫੈਟ ਸੈੱਲ 'ਚ ਕਨਵਰਟ ਹੋ ਰਿਹਾ ਸੀ, ਉਹ ਤੁਹਾਡਾ ਐਨਰਜੀ 'ਚ ਕਨਵਰਟ ਹੋ ਰਿਹਾ ਹੁਣ।
ਕੀ ਬਾਤ ਹੈ, ਕੀ ਬਾਤ।
ਤੁਸੀਂ ਪੂਰੀ ਸਪੀਡ ਨਾਲ ਕੰਮ ਕਰੋਗੇ, ਕੰਸੰਟਰੇਸ਼ਨ ਤੁਹਾਡੀ ਪੂਰੀ ਬਣੇਗੀ, ਸਰੀਰ ਦੇ ਵਿੱਚ ਦਰਦਾਂ ਨਹੀਂ ਹੋਣਗੀਆਂ, ਸੁਸਤੀ ਨਹੀਂ ਪਏਗੀ, ਉਬਾਸੀਆਂ ਨਹੀਂ ਆਉਣਗੀਆਂ, ਕੰਮ ਦੇ ਕੰਮ ਵਾਲੇ ਪ੍ਰਤੀ ਤੁਹਾਡਾ ਪੂਰਾ ਧਿਆਨ ਲੱਗੇਗਾ। ਅਤੇ ਸਭ ਤੋਂ ਅਮੇਜ਼ਿੰਗ ਇਹਦੀ ਗੱਲ ਜਿਹੜੀ ਲਾਸਟ ਹੈ ਨਾ, ਉਹ ਹੈ ਇਹ ਵੀ ਕਿ ਜਿਹੜਾ ਸ਼ੂਗਰ ਵਾਲਾ ਪੇਸ਼ੈਂਟ ਹੈ, ਉਹਨੂੰ ਹਰ ਵੇਲੇ ਕੋਈ ਵੀ ਚੀਜ਼ ਖਾਣ ਤੋਂ ਪਹਿਲਾਂ ਸੋਚਣਾ ਪੈਂਦਾ ਵੀ ਸਾਨੂੰ ਵੀ ਥੱਲੇ ਕਈਆਂ ਨੇ ਕਮੈਂਟ ਕਰਕੇ ਉਹਨੂੰ ਦੱਸਣਾ ਸੀ, ਉਹਨਾਂ ਦੇ ਵੀ ਕਮੈਂਟਾਂ ਦਾ ਜਵਾਬ ਹੁਣੇ ਦੱਸ ਦਿੰਦਾ ਵਾਂ ਵੀ ਜਿਹੜਾ ਸ਼ੂਗਰ ਵਾਲਾ ਮਰੀਜ਼ ਹੈ ਉਹਦੇ ਲਈ ਵੀ ਬਹੁਤ ਚੀਜ਼ ਹੈ ਵਧੀਆ ਹੈ, ਕਿਉਂਕਿ ਇਹਨੇ ਸ਼ੂਗਰ ਨੂੰ ਰੈਗੂਲੇਟ ਕਰਨਾ। ਰੈਗੂਲੇਟ ਮੀਨਸ ਵੀ ਤੁਹਾਡੀ ਸ਼ੂਗਰ ਨੂੰ ਘਟਣ ਵੀ ਨਹੀਂ ਦੇਣਾ, ਵਧਣ ਵੀ ਨਹੀਂ ਦੇਣਾ।
ਬਦਨ, ਕੀ ਬਾਤ ਹੈ,
ਅਤੇ ਤੁਸੀਂ ਬੇਧੜਕ ਹੋ ਕੇ ਦਿਹਾੜੀ 'ਚ ਭਾਵੇਂ ਦੋ ਵਾਰੀ ਇਹਨੂੰ ਯੂਜ਼ ਕਰੋ, ਸਵੇਰੇ ਸ਼ਾਮ। ਸ਼ੂਗਰ ਵਾਲੇ ਪੇਸ਼ੈਂਟਾਂ ਨੂੰ ਸਪੈਸ਼ਲ ਕਹਿੰਦਾ ਪਿਆ।
ਕੀ ਬਾਤ ਹੈ।
ਸ਼ੂਗਰ ਵਾਲੇ ਪੇਸ਼ੈਂਟ ਦੇ ਅੰਦਰ ਸਭ ਤੋਂ ਜ਼ਿਆਦਾ ਕਮਜ਼ੋਰੀ ਆਉਂਦੀ ਹੈ, ਵੀਕਨੈਸ ਆਉਂਦੀ ਹੈ, ਉਹਦਾ ਦਿਲ ਕਰਦਾ ਬਾਡੀ ਟੁੱਟਦੀ ਰਹਿੰਦੀ ਹੈ, ਉਹਦਾ ਦਿਲ ਕਰਦਾ ਮੈਂ ਸੁੱਤਾ ਰਵਾਂ, ਉਹ ਵੀ ਐਨਰਜੈਟਿਕ ਹੋ ਜਾਏਗਾ ਬਿਲਕੁਲ, ਉਹਦੇ ਅੰਦਰ ਬਾਡੀ ਦੇ ਅੰਦਰ ਐਨਰਜੀ ਆ ਜਾਏਗੀ, ਉਹ ਵੀ ਭੱਜਿਆ ਫਿਰੇਗਾ ਬਿਲਕੁਲ ਪੂਰੀ ਸਪੀਡ ਨਾਲ।
ਹੂੰ,
ਸੋ ਆਹ ਤੇ ਪੰਜ ਛੇ ਫਾਇਦੇ ਇਹਦੇ ਹੈਗੇ ਨੇ, ਫਾਇਦਿਆਂ ਦੀ ਲਿਸਟ ਹੋਰ ਬੜੀ ਲੰਮੀ ਹੈ, ਪਰ ਆਹ ਸਾਡੀ ਵੀਡੀਓ ਜ਼ਿਆਦਾ ਲੰਮੀ ਨਾ ਹੋ ਜਾਏ, ਫਿਰ ਮੈਂ ਸਾਰੇ ਨਹੀਂ ਦੱਸਣੇ।
ਠੀਕ ਹੈ। ਅੱਛਾ, ਤੇ ਡਾਕਟਰ ਸਾਹਿਬ ਫਿਰ ਆਖਰ ਦੇ ਵਿੱਚ ਸਾਨੂੰ ਦੱਸ ਦਿਓ ਵੀ ਇਹ ਬਣਾਉਣਾ ਕਿਵੇਂ ਹੈ, ਇਹ ਜਿਹੜਾ ਗੋਲਡਨ ਵਾਟਰ ਹੈਗਾ ਇਹ ਬਣਾਉਣਾ ਕਿਵੇਂ ਹੈ, ਕਿਸ ਤਰੀਕੇ ਨਾਲ ਬਣਨਾ ਹੈ, ਕਿਸ ਚੀਜ਼ ਦਾ ਬਣਨਾ ਹੈ?
ਦੇਖੋ ਜੀ, ਇਹ ਹੈਗਾ ਬਾਰਲੇ ਕਹੀਦਾ ਆਪਾਂ ਅੰਗਰੇਜ਼ੀ 'ਚ ਅਤੇ ਪੰਜਾਬੀ 'ਚ ਜੌਂ ਕਹੀਦਾ, ਜੌਂ ਦਾ ਪਾਣੀ ਹੈ।
ਅੱਛਾ ਜੀ ਜੀ ਜੀ,
ਪਰ ਜੌਂ ਦਾ ਪਾਣੀ ਬਣਾਉਣ ਦੀ ਇੱਕ ਖਾਸ ਵਿਧੀ ਹੈ, ਇੱਕ ਤਰੀਕਾ ਹੈਗਾ, ਉਹ ਤੁਹਾਨੂੰ ਦੱਸਣ ਜਾ ਰਿਹਾ ਵਾਂ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡੇ ਕਈ ਵੀਰ ਭਰਾ, ਤੁਹਾਡੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਓਬੈਸਿਟੀ ਹੈ, ਜਿਹੜੀ ਇਹ ਫੈਟ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਤੰਗ ਕਰ ਰਹੀ ਹੈ। ਸੋ ਜਿਹੜਾ ਵੀ ਮੇਰਾ ਵੀਰ ਭਰਾ ਪਤਲਾ ਹੋਣਾ ਚਾਹੁੰਦਾ, ਉਹ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੇ ਤੇ ਹਕੀਕਤ ਟੀਵੀ ਜਿਹੜਾ ਚੈਨਲ ਹੈ ਸਾਡਾ, ਉਹਨੂੰ ਵੱਧ ਤੋਂ ਵੱਧ ਪਿਆਰ ਦੇ। ਸੋ ਇਹਨੂੰ ਬਣਾਉਣ ਦਾ ਬਹੁਤ ਆਸਾਨ ਤਰੀਕਾ, ਦੋ ਗਲਾਸ ਪਾਣੀ ਲੈਣਾ ਜੀ, ਇੱਕ ਕੌਲੀ ਜੌਂ ਦੀ ਲੈ ਲੈਣੀ, ਛੋਟੀ ਕੌਲੀ, ਠੀਕ ਹੈ ਜੀ।
ਠੀਕ ਹੈ। ਇਹਦਾ ਤੁਸੀਂ ਭਿਓ ਕੇ ਰੱਖੇ ਨੇ ਜੀ ਪਹਿਲਾਂ?
ਹਾਂਜੀ, ਇਹ ਭਿਉਂ ਕੇ ਰੱਖਣੇ ਨੇ ਫਰੂਕੀ ਸਾਹਿਬ। ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਕਿਸੇ ਕੰਮ ਲਈ, ਜੇ ਤੁਸੀਂ ਸ਼ਾਨਦਾਰ ਰਿਜ਼ਲਟ ਐਕਸਪੈਕਟ ਕਰਦੇ ਹੋ ਨਾ, ਥੋੜ੍ਹੀ ਜਿਹੀ ਮਿਹਨਤ ਕਰਨੀ ਪਏਗੀ ਆਪਾਂ ਨੂੰ।
ਠੀਕ ਹੈ। ਹੂੰ।
ਜੌਂ ਜਿਹੜੇ ਨੇ ਆਮ ਕਰਿਆਨੇ ਦੀ ਦੁਕਾਨ ਤੋਂ ਤੁਹਾਨੂੰ ਮਿਲ ਜਾਂਦੇ ਨੇ ਜੀ। ਜੌਂ ਦਾ ਪਾਣੀ ਤਿਆਰ ਕਰਨ ਲਈ ਸਭ ਤੋਂ ਪਹਿਲਾਂ ਰਾਤੀ ਸੌਣ ਵੇਲੇ ਜਿਹੜਾ ਜੌਂ ਦਾ ਹੈਗਾ, ਇੱਕ ਕੌਲੀ ਜੌਂ ਦੀ ਲਓ, ਦੋ ਗਲਾਸ ਪਾਣੀ ਲਓ, ਉਹਨੂੰ ਇੱਦਾਂ ਦੇ ਇਹਦੇ ਵਿੱਚ ਕੰਟੇਨਰ ਦੇ ਵਿੱਚ ਭਿਓ, ਕੱਚ ਦੇ ਕੰਟੇਨਰ ਦੇ ਵਿੱਚ ਭਿਓ ਦਿਓ।
ਕੱਚ ਦੇ 'ਚ। ਠੀਕ ਹੈ। ਮਿੱਟੀ 'ਚ ਭਿਓ ਸਕਦੇ ਜੀ?
ਨਹੀਂ, ਮਿੱਟੀ ਦੇ ਵਿੱਚ ਨਾ ਭਿਓ, ਉਹਦੇ ਜਿਹੜੇ ਗੁਣ ਨੇ ਉਹ ਕੱਚ ਦੇ ਕੰਟੇਨਰ 'ਚ ਜ਼ਿਆਦਾ ਵਧੀਆ ਆਉਣਗੇ।
ਠੀਕ ਹੈ।
ਫਰੂਕੀ ਸਾਹਿਬ, ਇਹਨੂੰ ਰਾਤੀ ਸੌਣ ਵੇਲੇ ਭਿਓਤਾ, ਉਹ ਤੋਂ ਬਾਅਦ ਸਵੇਰੇ ਉੱਠੇ, ਜਦੋਂ ਉੱਠਣਾ ਆਪਾਂ ਉੱਠ ਕੇ ਸਾਰ ਇਹਨੂੰ ਪਾਣੀ ਨੂੰ ਛਾਨਣਾ ਨਹੀਂ, ਇਹਨੂੰ ਐਜ਼ it is ਹੀ ਉਬਾਲ ਲੈਣਾ।
ਠੀਕ ਹੈ।
ਉਬਾਲ ਕੇ ਇਹਨੂੰ ਰੱਖ ਦੇਣਾ। ਜਦੋਂ ਪੰਜ ਛੇ ਘੰਟੇ ਉਬਲਣ ਤੋਂ ਬਾਅਦ ਪਿਆ ਰਹੇਗਾ, ਉਸ ਤੋਂ ਬਾਅਦ ਇਹਦੇ ਜਿਹੜੇ ਪ੍ਰੋਪਰ ਜਿਹੜੇ ਗੁਣ ਨੇ ਉਹ ਉਜਾਗਰ ਹੋ ਜਾਣਗੇ। ਫਿਰ ਇਹਨੂੰ ਚਾਹ ਪੱਤੀ ਵਾਲੀ ਪੌਣੀ ਲੈ ਕੇ ਤੇ ਉਹਨੂੰ ਅਸੀਂ ਥੋੜ੍ਹਾ ਜਿਹਾ ਪੁਣ ਲੈਣਾ। ਪੁਣ ਕੇ ਸਾਡੇ ਕੋਲ ਇਹ ਪਾਣੀ ਬਿਲਕੁਲ ਤਿਆਰ ਹੋ ਗਿਆ ਪੀਣ ਵਾਲਾ, ਠੀਕ ਹੈ ਜੀ।
ਠੀਕ ਹੈ।
ਆਪਾਂ ਇਹਨੂੰ ਦਿਨ ਦੇ ਵਿੱਚ ਦੋ ਵਾਰੀ ਵੀ ਪੀ ਸਕਦੇ ਹਾਂ, ਕੋਈ ਮੁਸ਼ਕਲ ਨਹੀਂ ਹੈਗੀ। ਸਭ ਤੋਂ ਬੈਸਟ ਜਿਹੜਾ ਇਹਦਾ ਟਾਈਮ ਹੈ ਨਾ, ਉਹ ਤੁਹਾਡਾ ਜਦੋਂ ਰੋਟੀ ਖਾਣ ਤੋਂ ਬਾਅਦ ਜਦੋਂ ਤੁਹਾਨੂੰ ਥੋੜ੍ਹੀ ਜਿਹੀ ਭੁੱਖ ਲੱਗੀ ਹੋਏ, ਠੀਕ ਹੈ, ਰੋਟੀ ਖਾਧੀ ਨੂੰ ਜਦੋਂ ਤੁਹਾਨੂੰ ਦੋ ਘੰਟੇ ਹੋ ਗਏ ਨੇ, ਜਿੱਦਾਂ ਆਫਟਰ ਬ੍ਰੇਕਫਾਸਟ ਪੀ ਸਕਦੇ ਹਾਂ, ਬਿਫੋਰ ਡਿਨਰ ਪੀ ਸਕਦੇ ਹਾਂ, ਦਿਨ 'ਚ ਦੋ ਵਾਰੀ ਅਸੀਂ ਪੀ ਸਕਦੇ ਹਾਂ।
ਠੀਕ ਹੈ। ਠੀਕ ਹੈ।
ਬਟ ਜੇ ਤੁਸੀਂ ਇਹਨੂੰ ਲਗਾਤਾਰ ਪੰਦਰਾਂ ਦਿਨ ਯੂਜ਼ ਕਰ ਲਓ ਨਾ, ਪੰਦਰਾਂ ਦਿਨਾਂ ਦੇ ਵਿੱਚ ਤੁਹਾਡਾ ਦੋ ਇੰਚ ਜਿਹੜਾ ਢਿੱਡ ਹੈ ਨਾ ਉਹ ਘਟੇਗਾ, ਤੁਹਾਡਾ ਬੈਲਟ ਸਾਈਜ਼ ਜਿਹਨੂੰ ਕਹਿੰਦੇ ਆ, ਇੰਚਾਂ 'ਚ ਘਟੇਗਾ ਜੀ।
ਇੰਚਾਂ 'ਚ ਘਟੇਗਾ?
ਕਿਉਂਕਿ
ਮਤਲਬ ਕਿਲੋਆਂ 'ਚ ਨਹੀਂ, ਇੰਚਾਂ 'ਚ ਘਟੇਗਾ।
ਦੇਖੋ ਪਤਾ ਕੀ ਗੱਲ ਹੁੰਦੀ ਹੈ, ਕਿਲੋਆਂ ਦੇ ਵਿੱਚ ਜਦੋਂ ਅਸੀਂ ਵਜਨ ਘਟਾਉਂਦੇ ਹਾਂ ਨਾ, ਉਹਦੇ ਨਾਲ ਤੁਹਾਡਾ ਮਸਲ ਮਾਸ ਜਾਂਦਾ।
ਠੀਕ ਹੈ।
ਆ ਜਿਹੜੇ ਤੁਹਾਡੇ ਫੇਸ਼ੀਅਲ ਮਸਲ ਨੇ, ਜਿਨ੍ਹਾਂ ਕਰਕੇ ਤੁਸੀਂ ਯੰਗ ਦਿਖਦੇ ਹੋ। ਹੁਣ ਕਈਆਂ ਨੇ ਭਾਰ ਘਟਾਉਣ ਪਿੱਛੇ, ਮੈਂ ਹਮੇਸ਼ਾ ਫੈਟ ਲੋਸ ਦੀ ਗੱਲ ਕਰਦਾ ਵਾਂ, ਮੈਂ ਚਰਬੀ ਘਟਾਉਣ ਦੀ ਗੱਲ ਕਰਦਾ, ਮੈਂ ਭਾਰ ਘਟਾਉਣ ਦੀ ਕਦੀ ਗੱਲ ਨਹੀਂ ਕਰਦਾ।
ਵੇਟ ਲੋਸ ਦੀ ਗੱਲ ਨਹੀਂ ਕਰਦੇ।
ਵੇਟ ਲੋਸ ਦੇ ਵਿੱਚ ਤੁਹਾਡਾ ਬਹੁਤ ਨੁਕਸਾਨ ਹੁੰਦਾ ਜੀ। ਅੱਜ
ਅੱਛਾ, ਜਿਨ੍ਹਾਂ ਨੇ ਇਹ ਨੁਸਖਾ ਫਾਰਮੂਲਾ ਇਸਤੇਮਾਲ ਨਾ ਕਰਨਾ ਹੋਵੇ ਜੀ ਜਾਂ ਟਾਈਮ ਨਾ ਹੋਵੇ ਜਿਨ੍ਹਾਂ ਕੋਲ, ਉਹ ਕਹਿਣਗੇ ਜੀ ਅਸੀਂ ਤਾਂ ਬਹੁਤ ਸਾਰੇ ਇਸ ਤਰ੍ਹਾਂ ਦੇ ਨੁਸਖੇ ਫਾਰਮੂਲੇ ਵਰਤ ਕੇ ਦੇਖ ਲਏ, ਟੋਟਕੇ ਕਰਕੇ ਦੇਖ ਲਏ, ਡਾਕਟਰ ਕੋਲ ਜਾ ਕੇ ਦੇਖ ਲਿਆ, ਮਹਿੰਗੇ ਮਹਿੰਗੇ ਡਾਈਟ ਚਾਰਟ ਬਣਾ ਕੇ ਦੇਖ ਲਏ, ਐਕਸਰਸਾਈਜ਼ ਕਰਕੇ ਦੇਖ ਲਈ, ਖਾ ਪੀ ਕੇ ਛੱਡਣਾ ਅਸੀਂ ਦੇਖ ਲਿਆ, ਦੋ ਦੀ ਥਾਂ ਤੇ ਅਸੀਂ ਰੋਟੀ ਇੱਕ ਖਾਣ ਲੱਗ ਗਏ, ਅਸੀਂ ਰਾਤ ਦੀ ਰੋਟੀ ਬੰਦ ਕਰਤੀ, ਅਸੀਂ ਸਵੇਰੇ ਉੱਠਦੇ ਸਾਰ ਫਾਸਟਿੰਗ ਕਰ ਲਈ ਹੈ, ਉਹ ਸਾਰਾ ਕੁਝ ਕਰਕੇ ਹੰਭ ਗਏ ਨੇ ਜਿਹੜੇ ਜਿਹੜੇ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਨੇ, ਲੇਕਿਨ ਕਹਿੰਦੇ ਸਾਡਾ ਵਜ਼ਨ ਨਹੀਂ ਘਟਿਆ।
ਦੇਖੋ ਜੀ, ਇਹਦੇ ਵਿੱਚ ਨਾ ਪੰਜ ਜੜੀਆਂ ਬੂਟੀਆਂ ਹੁੰਦੀਆਂ ਖਾਸ ਜਿਹੜੀਆਂ ਪੈਂਦੀਆਂ ਨੇ, ਜਿਹੜੇ ਕਹਿੰਦੇ ਨਾ ਵੀ ਵਜਨ ਘਟਦਾ ਹੀ ਨਹੀਂ, ਸਹੁੰ ਹੀ ਖਾ ਲਈ, ਜਿਹਨੂੰ ਆਪਾਂ ਸਟਬਨ weight ਕਹਿੰਦੇ ਆ ਜਾਂ weight lock ਹੋ ਗਿਆ, ਜਾਂ ਮੈਂ ਕਈ ਚੀਜ਼ਾਂ ਇੱਦਾਂ ਦੀਆਂ ਯੂਜ਼ ਕੀਤੀਆਂ ਵੀ ਜਿਹਦੇ ਨਾਲ weight ਤੇ ਮੇਰਾ ਘੱਟ ਗਿਆ, ਬਟ ਫਿਰ ਉਹ ਰਬੜ ਬੈਂਡ ਇਫੈਕਟ ਜਿਹਦਾ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਇੱਕ ਵੀਡੀਓ ਦੇ ਵਿੱਚ, ਜਿਹਨੂੰ ਜਿਹਨੂੰ ਵੀ ਮੇਰੇ ਵੀਰ ਨੂੰ ਜਾਂ ਮੇਰੀ ਭੈਣ ਨੂੰ ਕਿਸੇ ਨੂੰ ਰਬੜ ਬੈਂਡ ਇਫੈਕਟ ਹੋਇਆ ਜਾਂ ਜਿਹੜੇ ਕਹਿੰਦੇ ਸਾਡਾ weight stuck ਹੋ ਗਿਆ, ਲੌਕ ਹੋ ਗਿਆ, ਉਹਨਾਂ ਲਈ ਸਾਡੇ ਕੋਲ ਪੰਜ ਜੜੀਆਂ ਬੂਟੀਆਂ ਹੈਗੀਆਂ ਇੱਦਾਂ ਦੀਆਂ ਜਿਹੜੀਆਂ ਅਸੀਂ ਦਵਾਈ ਦੇ ਵਿੱਚ ਪਾਉਂਦੇ ਹਾਂ।
ਠੀਕ ਹੈ। ਹਾਂਜੀ।
ਫੈਟ ਲੋਸ ਕਟਿੰਗ ਮਸ਼ੀਨ ਬਣਾਈ ਦਵਾਈ ਅਸੀਂ, ਠੀਕ ਹੈ।
ਠੀਕ ਹੈ।
ਇੱਕ ਗੋਲੀ ਸਵੇਰੇ ਖਾਓ, ਇੱਕ ਗੋਲੀ ਸ਼ਾਮੀ ਖਾਓ। ਅਤੇ ਇਹਦੇ ਵਿੱਚ ਤੁਹਾਨੂੰ ਇੱਕ ਹੋਰ ਨਵੀਂ ਚੀਜ਼ ਦੱਸਣ ਲੱਗਾ, ਜਿਹੜੇ ਜਿਹੜੇ ਮੇਰੇ ਵੀਰ ਭਰਾ ਨੂੰ ਲੱਗਦਾ ਵੀ ਇਹ ਦਵਾਈ ਦੇ ਵਿੱਚ ਪਤਾ ਨਹੀਂ ਕੀ ਪਾਇਆ ਕੀ ਨਹੀਂ ਪਾਇਆ, ਜਾਂ ਉਹ ਦਵਾਈ ਆਪ ਬਣਾਉਣਾ ਚਾਹੁੰਦੇ ਨੇ, ਉਹ ਜੜੀਆਂ ਬੂਟੀਆਂ ਦਾ ਕਿੰਨੀ ਕੁਆਂਟਿਟੀ ਦੇ ਵਿੱਚ ਪਾਉਂਦੇ ਆ, ਕਿੰਨੀ ਪਾਉਂਦੇ ਆ, ਕਿੱਦਾਂ ਯੂਜ਼ ਕਰਦੇ ਆ, ਉਹਦਾ ਫਾਰਮੂਲਾ ਲੈਣ ਲਈ ਇੱਕ ਛੋਟਾ ਜਿਹਾ ਕੰਮ ਕਰਨਾ। ਇਸੇ ਵੀਡੀਓ 'ਚ ਜਿਹੜੇ ਵੀ ਪਲੇਟਫਾਰਮ 'ਤੇ ਤੁਸੀਂ ਦੇਖਦੇ ਪਏ ਹੋ, ਉਹਦੇ ਥੱਲੇ ਇੱਕ ਕਮੈਂਟ ਪਾਓ ਵੀ ਫਾਰਮੂਲਾ ਦੱਸੋ ਜੜੀਆਂ ਬੂਟੀਆਂ ਵਾਲਾ, ਨਾਲ ਹੀ ਤੁਹਾਨੂੰ ਉਸੇ ਵੇਲੇ ਮੇਰਾ ਮੈਸੇਜ ਆ ਜਾਏਗਾ।
ਕੀ ਬਾਤ ਹੈ।
ਠੀਕ ਹੈ ਜੀ।
ਜੀ ਜੀ
ਅਤੇ ਜਿੰਨੇ ਮੇਰੇ ਵੀਰ ਭਰਾ ਨੇ ਮੇਰੇ ਕੋਲ ਦਵਾਈ ਲੈਣੀ ਹੈ ਉਹ ਲੈ ਸਕਦਾ, ਮੋਸਟ welcome. ਜਿਹਨੂੰ ਫਾਰਮੂਲਾ ਚਾਹੀਦਾ ਇਕੱਲਾ, ਉਹਨੂੰ ਫਾਰਮੂਲਾ ਦੇ ਦਾਂਗੇ, ਉਹ ਘਰ ਬਣਾ ਲਏ ਆਪ।
ਜੀ ਜੀ। ਅੱਛਾ, ਜੇ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ ਜੀ?
ਮਿਲਣ ਦਾ ਢੰਗ ਬਹੁਤ ਆਸਾਨ ਹੈ ਜੀ। ਥੱਲੇ ਮੇਰਾ ਨੰਬਰ ਫਲੈਸ਼ ਹੁੰਦਾ ਪਿਆ, ਮੈਨੂੰ ਇਸੇ ਨੰਬਰ 'ਤੇ ਫੋਨ ਕਰਕੇ ਦੱਸੋ ਵੀ ਕਿੱਦਣ ਮਿਲਣਾ ਚਾਹੁੰਦੇ। ਹਫ਼ਤੇ ਦੇ ਸੱਤ ਦੇ ਸੱਤ ਦਿਨ ਮੈਂ ਅਵੇਲੇਬਲ ਹਾਂ ਤੁਹਾਡੇ ਲਈ। ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਮਿਲਦਾ ਵਾਂ। ਬਸ ਮੇਰੀ ਹੱਥ ਜੋੜ ਕੇ ਇਹ ਬੇਨਤੀ ਹੈ ਵੀ ਜਦੋਂ ਵੀ ਤੁਸੀਂ ਆਉਣਾ, ਮੈਨੂੰ ਦਰਸ਼ਨ ਦੇਣੇ ਨੇ, ਅਤੇ ਮੈਨੂੰ ਆਉਣ ਤੋਂ ਪਹਿਲਾਂ ਮੈਨੂੰ ਇਨਫੋਰਮ ਕਰ ਦਿਓ ਤਾਂ ਜੋ ਤੁਹਾਨੂੰ ਵੇਟ ਨਾ ਕਰਨੀ ਪਏ। ਤੁਹਾਡੀ ਵੇਟ ਕਰਨ 'ਤੇ ਮੈਨੂੰ ਉਸ ਚੀਜ਼ ਦਾ ਦੁੱਖ ਲੱਗਦਾ ਫਿਰ।
ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਤੁਸੀਂ ਡਾਕਟਰ ਸਾਹਿਬ ਇੰਨੇ ਜ਼ਿਆਦਾ ਇਹਦੇ ਫਾਇਦੇ ਦੱਸਤੇ, ਮੇਰਾ ਬੈਠੇ ਬੈਠੇ ਪੀਣ ਨੂੰ ਦਿਲ ਕਰਨ ਲੱਗ ਗਿਆ।
ਤੁਸੀਂ ਫਰੂਕੀ ਸਾਹਿਬ ਇਹਨੂੰ ਯੂਜ਼ ਕਰਨਾ ਸ਼ੁਰੂ ਕਰ ਦਿਓ, ਜਿੱਦਾਂ ਦਾ ਮੇਰਾ ਢਿੱਡ ਹੈ ਨਾ, ਉੱਦਾਂ ਦਾ ਢਿੱਡ ਤੁਹਾਡਾ ਹੋ ਜਾਏਗਾ। ਅਗਲੀ ਵਾਰੀ ਜਦੋਂ ਤੁਸੀਂ interview 'ਤੇ ਆਓਗੇ ਨਾ, ਤੁਸੀਂ ਵੀ ਮੇਰੇ ਵਾਂਗੂ ਸ਼ਰਟ ਅੰਦਰ ਕਰੋਗੇ, ਬੈਲਟ ਬਾਹਰ ਲਾਓਗੇ, ਟੌਰ ਨਾਲ ਘੁੰਮੋਗੇ, ਕੱਪੜੇ ਪਾਏ ਤੁਹਾਡੀ ਬਾਡੀ ਜਿਹੜੀ ਸ਼ੇਪ ਦੇ ਵਿੱਚ ਆ ਜਾਏਗੀ।
ਕੀ ਬਾਤ ਹੈ। ਠੀਕ ਹੈ।
ਤੁਹਾਨੂੰ ਕੱਪੜੇ ਪਾਏ ਸੋਹਣੇ ਲੱਗਣਗੇ। ਵੈਸੇ ਸੋਹਣੇ ਤੁਸੀਂ ਹੁਣ ਵੀ ਬਹੁਤ ਹੋ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਤਾਂ ਅਸੀਂ ਤੁਹਾਨੂੰ ਟੇਸਟ ਕਰਕੇ ਵੀ ਦੱਸ ਦਿੰਦੇ ਹਾਂ ਕਿ ਕਿੱਦਾਂ ਦਾ ਟੇਸਟ ਹੈ। ਟੇਸਟ ਵੀ ਕੋਈ ਮਾੜਾ ਨਹੀਂ ਡਾਕਟਰ ਸਾਹਿਬ।
ਦੇਖੋ ਜੀ, ਜੇ ਤੁਸੀਂ ਟੇਸਟ ਦੀ ਗੱਲ ਕਰਦੇ ਹੋ ਨਾ, ਹਰ ਚੀਜ਼ ਟੇਸਟ ਲਈ ਨਹੀਂ ਕੀਤੀ ਜਾਂਦੀ। ਕੁਛ ਚੀਜ਼ ਤੁਹਾਡੀ ਜਿਹੜੀ ਸਰੀਰ ਹੈ, ਜਿਹੜੀ ਤੁਹਾਡੀ ਦੇਹ ਵੇ, ਉਹਦੇ ਸ਼ਿੰਗਾਰ ਲਈ ਵੀ ਆਪਾਂ ਨੂੰ ਥੋੜ੍ਹਾ ਜਿਹਾ ਸੈਕਰੀਫਾਈਸ ਵੀ ਕਰਨਾ ਪਏ ਤੇ ਕੋਈ ਵੱਡੀ ਗੱਲ ਨਹੀਂ। ਵੈਸੇ ਇਹਦਾ ਟੇਸਟ ਕੋਈ ਮਾੜਾ ਨਹੀਂ, ਮੈਂ ਆਪ ਵੀ ਯੂਜ਼ ਕਰਦਾ ਵਾਂ ਇਹਨੂੰ, ਬਹੁਤ ਅੱਛਾ ਰਿਜ਼ਲਟ ਮੈਨੂੰ ਵੀ ਮਿਲਿਆ ਇਹ ਤੋਂ।
ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਦਾ ਮੋਟਾਪਾ ਘਟਦਾ ਹੀ ਨਹੀਂ, ਚਾਹੇ ਉਹ ਕਾਰਨ ਕੋਈ ਵੀ ਰਿਹਾ ਹੋਵੇ। ਧੰਨਵਾਦ।